ਦਿੱਗ ਰਿਹਾ ਪਾਣੀ ਅੱਜ ਪਕੜਾ ਕਿੰਗ ਰਹਿਣਾ ਹੁੰਦਾ ਹੈ ਗੱਗਰ ਦੇਗਾ ਥੋੜਾ ਅੱਜ ਇਹ ਅੱਜ ਵੀ ਖਨਾਰੀ ਜਿਹੜਾ ਹੈਡਵਰਕਸ ਆ ਉਥੇ ਪਹੁੰਚੇ ਆ ਮੇਰੇ ਨਾਲ ਮਾਨਯੋਗ ਡਿਪਟੀ ਕਮਿਸ਼ਨਰ ਸੰਗਰੂਰ ਨੇਗੇ ਸੋ ਸਥਿਤੀ ਦਾ ਜਾਇਜ਼ਾ ਲੈਣ ਲਈ ਆਇਆ ਕਿ ਸਾਰੇ ਅਫਸਰ ਸਾਹਿਬਾਨ ਬੁਲਾਏ ਨੇਗੇ ਕਿ ਪਾਣੀ ਦਾ ਘੱਗਰ ਦਾ ਲੈਵਲ ਜਿਹੜਾ ਉਹ ਕਿਸਤੇ ਚੱਲ ਰਿਹਾ ਘੱਗਰ ਦਾ ਲੈਵਲ ਜਿਹੜਾ ਉਹ ਫਿਲਹਾਲ ਕੰਟਰੋਲ ਆ 743.7 ਤੇ ਆਗਾ ਡेंजर ਲੈਵਲ ਤੋਂ کافی ਥੱਲੇ ਆਗਾ ਸੋ ਆਉਣ ਵਾਲੇ ਸਮੇਂ 'ਚ ਵੀ ਸਾਨੂੰ ਆਸ਼ਾ ਹੈ ਕਿ ਜਿਉਂ-ਜਿਉਂ ਮੀਂਹ ਘੱਟੀ ਜਾਊਗਾ ਪਾਣੀ ਹੋਰ ਥੱਲੇ ਜਾਇ ਜਾਊਗਾ ਸੋ ਸਾਰੀ ਜਗ੍ਹਾ ਤੇ ਜਿੱਥੇ-ਜਿੱਥੇ ਪਹਿਲਾਂ ਬਰੀਚਸ ਹੋ ਜਾਂ ਸੀਗੀਆਂ ਲਾਸਟ ਟਾਈਮ ਦੇ ਵਿੱਚ ਟੁੱਟਿਆ ਸੀ ਘਰ ਉੱਥੇ ਜਿਹੜਾ ਅਸੀਂ ਉਹਨੂੰ ਹੋਰ ਤਕੜਾ ਕਰ ਦਿੱਤਾ ਗਿਆ ਉਹਨੂੰ ਹੋਰ ਸਟਰੈਂਥਰਿੰਗ ਕਰ ਦਿੱਤਾ ਗਿਆ ਪਰ ਬਾਦੂ 2 ਲੱਖ ਬੈਗ ਜਿਹੜੇ ਨੇ ਭਰਾ ਕੇ ਮਿੱਟੀ ਦੇ ਉਹ ਵੀ ਰੱਖੇ ਗਏ ਨੇ 1 ਲੱਖ ਬੈਗ ਆਲਰੇਡੀ ਸੀਗਾ 2 ਲੱਖ ਬੈਗ ਹੋਰ ਰੱਖੇ ਹੋਏ ਨੇ ਕਿ ਤਾਂ ਕਿ ਕਿਦੋਂ ਵੀ ਬ੍ਰੀਚ ਨਾ ਸਕੇ ਸੋ ਬਿਲਕੁਲ ਮੈਨੂੰ ਲੱਗਦਾ ਕਿ ਆਮ ਤੌਰ ਤੇ ਬ੍ਰੀਚ ਜਿਹੜੀ ਆ ਉਹ 747000 48 ਪੁਆਇੰਟ ਤੇ ਆਉਂਦੀ ਸੀ ਇਸ ਵਾਰ 750 ਦਾ 50 ਤੱਕ ਦੇ ਅਸੀਂ ਪ੍ਰਬੰਧ ਕੀਤੇ ਨੇ ਕਿ ਜੇ 750 ਲੈਵਲ ਦਾ ਪਾਣੀ ਆ ਜਾਏ ਤਾਂ ਵੀ ਜਿਹੜਾ ਉਹ ਬ੍ਰੀਚ ਨਾ ਹੋਵੇ ਸੋ ਸਰਕਾਰ ਪੂਰੀ ਮਸਤੈਦੀ ਦੇ ਦਿੱਤੇ ਆ ਸਾਰੇ ਅਫਸਰ ਸਹਿਬਾਨ ਖੁਦ ਮੈਂ ਪੰਜਾਬ ਸਰਕਾਰ ਸਾਰੇ ਕੈਬਨਿਟ ਮੰਤਰੀ ਉਹ ਬਿਲਕੁਲ ਲੋਕਾਂ ਦੇ ਵਿਚਾਰ ਨੇ ਕਿ ਕੋਈ ਪੈਨਿਕ ਹੋਣ ਦੀ ਲੋੜ ਨਹੀਂ ਪ੍ਰਸ਼ਾਸਨ ਬਿਲਕੁਲ ਪੱਪਾਂ ਦੇ ਭਾਰ ਹੈਗਾ ਸਾਰੇ ਅਫਸਰ ਸਾਹਿਬਾਨ ਪੱਪਾਂ ਦੇ ਭਾਰ ਨੇ ਸਾਡੇ ਚਾਹੋ ਪੰਜਾਬ ਪੁਲਿਸ ਸਾਹਿਬ ਸਿਵਲ ਪ੍ਰਸ਼ਾਸਨ ਸਾਾਰੇ ਜਣੇ ਇੱਕਦਮ ਪੂਰੀ ਮਸਤਾਈਦੀ ਦੇ ਨਾਲ ਕੰਮ ਕਰ ਰਹੇ ਨੇ ਕਿ ਜਿੱਥੇ ਵੀ ਕਿਤੇ ਪਾਣੀ ਆਉਂਦਾ ਅਲਰਟ ਉਸੇ ਸਮੇਂ ਅਸੀਂ ਅਫਸਰ ਸਾਹਿਬਾਨ ਨੂੰ ਭੇਜੀ ਅੱਜ ਛੋਟੀ ਜੀ ਘਟਨਾ ਵਾਪਰੀ ਸੀ ਇਮੀਡੀਏਟਲੀ ਵਿਦਨ 5 ਮਿੰਟਸ ਅਫਸਰ ਉੱਥੇ ਪਹੁੰਚ ਗਏ ਤਾਂ ਕਿ ਲੋਕਾਂ ਚ ਪੈਨਿਕ ਨਾ ਹੋਵੇ ਪਰ ਲੇਕਿਨ ਮੇਰੀ ਲੋਕਾਂ ਨੂੰ ਸਲਾਹ ਕਿ ਆਪਣੇ ਪਸ਼ੂਆਂ ਨੂੰ ਬਚਾਉਣ ਦੇ ਲਈ ਥੋੜਾ ਉਹਨਾਂ ਨੂੰ ਉੱਚੇ ਜਗ੍ਹਾ ਤੇ ਲੈ ਕੇ ਜਾਓ ਜੇ ਕੋਈ ਕਿਸੇ ਨੂੰ ਲੋੜ ਆ ਪ੍ਰਬੰਧ ਕਿਸੇ ਵੀ ਚੀਜ਼ ਦੀ ਲੋੜ ਆ ਤਾਂ ਤੁਰੰਤ ਆਪਣੇ ਸਰਪੰਚ ਨੂੰ ਸੰਪਰਕ ਕਰਨ ਸਰਪੰਚ ਸਾਹਿਬਾਨ ਨੂੰ ਬੇਨਤੀ ਹੈ ਕਿ ਬੀਡੀਪੀ ਸਾਹਿਬ ਨਾਲ ਕਰਨ ਐਸਜੀਓ ਸਾਹਿਬਾਨ ਨਾਲ ਕਰਨ ਐਚਓ ਸਾਹਿਬਾਨ ਦੇ ਨਾਲ ਕਰਨ ਕਿਸੇ ਵੀ ਅਫਸਰ ਸਾਹਿਬਾਨ ਨਾਲ ਸੰਪਰਕ ਕਰਨ ਸਾਡੇ ਡੀਸੀ ਸਾਹਿਬਾਨ ਖੁਦ ਮੈਂ ਲਗਾਤਾਰ ਨਿਗਰਾਨੀ ਰੱਖ ਰਿਆਂਗੇ ਜਿੱਥੇ ਵੀ ਕੋਈ ਪ੍ਰੋਬਲਮ ਆਊਗੀ ਅਸੀਂ ਬੇਦਨ 10 ਮਿੰਟਸ ਉਥੇ ਪਹੁੰਚਾਂਗੇ ਤਾਂ ਕਿ ਲੋਕਾਂ ਦਾ ਕੋਈ ਜਾਨੀ ਮਾਲੀ ਨੁਕਸਾਨ ਨਾ ਹੋਵੇ ਹੁਣ ਤੱਕ ਕੋਈ ਵੀ ਨੁਕਸਾਨ ਸਰੂਰਚ ਨਹੀਂ ਹੋਇਆ ਮੰਤਰੀ ਜੀ ਕਈ ਦਸ਼ਕਾਂ ਤੋਂ ਮਸਲਾ ਹੈ ਇਹ ਕਦਰਦਾ ਹੈ ਕਿਉਂਕਿ ਤੁਸੀਂ ਸਮਝਦੇ ਨਹੀਂ ਕਿ ਹਿਮਾਚਲ ਤੋਂ ਪਾਣੀ ਆਂਦਾਗਾ ਮੋੜ ਤੇ ਜਿਹੜਾ ਮੋੜ ਕਰਕੇ ਵਹਾਅ ਹੋਣ ਕਰਕੇ ਕਗੜ ਕਗੜ ਡੁੱਰਦੀ ਹੈ ਇਹ ਕੇਂਦਰ ਸਰਕਾਰ ਦਾ ਮਾਮਲਾ ਜਿਹੜਾ ਕੇਂਦਰ ਸਰਕਾਰ ਨੂੰ ਚਾਹੀਦਾ ਮੈਂ ਇਹਦੇ ਬਾਰੇ ਆਲਰੇਡੀ ਡਾਕੂਮੈਂਟ ਦੀ ਸਟੱਡੀ ਕੀਤੀ ਆ ਕਿ ਜਿੱਥੇ ਤੱਕ ਤਾਂ ਅਸੀਂ ਨੇ ਪੱਕਾ ਕੀਤਾ ਹੋਇਆਗਾ ਉਥੇ ਤੱਕ ਕੋਈ ਪ੍ਰੋਬਲਮ ਨਹੀਂ ਆਉਂਦੀ ਅੱਗੇ ਜਾ ਕੇ ਹਰਿਆਣਾ ਨੇ ਹਰਿਆਣਾ ਸਟੇਟ ਦੇ ਜਿਹੜੀ ਸਟੇ ਲਈ ਹੋਈ ਆ ਇਸੇ ਗੱਲ ਕਰਕੇ ਸਾਨੂੰ ਜਿਹੜੀ ਪ੍ਰੋਬਲਮ ਆਉਂਦੀ ਆ ਔਰ ਮੇਰੀ ਕੇਂਦਰ ਸਰਕਾਰ ਨੂੰ ਬੇਨਤੀ ਆ ਕਿ ਹਰਿਆਣਾ ਸਰਕਾਰ ਨਾਲ ਗੱਲ ਕਰਕੇ ਉਹ ਜਿਹੜਾ ਕੇਸ ਆ ਵਾਪਸ ਲਿਆ ਜਾਵੇ ਅਸੀਂ ਇਹਨੂੰ ਪੱਕਾ ਕਰ ਦਵਾਂ ਕਿ ਸਦਾ ਲਈ ਇਹਦਾ ਹੱਲ ਜਿਹੜਾ ਹੋ ਜਾਊਗਾ ਅਸੀਂ ਹੱਲ ਕਰਨ ਨੂੰ ਤਿਆਰ ਆ ਪਰ ਲੇਕਿਨ ਆਨਰੇਬਲ ਸੁਪਰੀਮ ਕੋਰਟ ਨੇ ਸਟੇ ਆਰਡਰ ਜਾਰੀ ਕੀਤੇ ਨੇ ਉਹ ਲਏ ਹੋਏ ਨੇ ਹਰਿਆਣਾ ਨੇ ਜਾਰੀ ਹੈਲਪਲਾਈਨ ਨੰਬਰ ਆਲਰੇਡੀ ਸਾਰੇ ਜਾਰੀ ਕੀਤੇ ਹੋਏ ਨੇ ਜੀ ਸਾਰੇ ਪ੍ਰਸ਼ਾਸਨ ਕੋਲ ਨੇ ਲੋਕਾਂ ਕੋਲ ਨੇ ਕਿ ਸਾਰੇ ਅਸੀਂ ਬਸਤੈਦੀ ਨਾਲ ਕੰਮ ਕਰ ਰਹੇ ਆ ਕੱਲ ਅਸੀਂ ਲੈਰਨ ਵਾਲੀ ਸਾਈਡ ਤੇ ਸੀ ਅੱਜ ਹੁਣ ਵੀ ਸਾਡੇ ਮੈਂਬਰ ਪਾਰਲੀਮੈਂਟ ਮੀਟ ਇਅਰ ਯੂ ਵੀ ਪਹੁੰਚ ਲਿਖਤੋ ਜਗ੍ਹਾ ਤੇ ਸਾਰਾ ਸਾਰੇ ਐਮ ਐਲ ਏ ਮੰਤਰੀ ਸਭ ਗਰਾਊਂਡ ਤੇ ਨੇਗੇ ਔਰ ਸਾਰੇ ਅਫਸਰ ਗਰਾਊਂਡ ਤੇ ਨੇਗੇ ਸੋ ਹੁਣ ਤਾਂ ਪ੍ਰਮਾਤਮਾ ਅੱਗੇ ਇਹੀ ਅਰਦਾਸ ਕਰ ਦੇਵਾਂਗੇ ਕਿ ਪ੍ਰਮਾਤਮਾ ਜਿਹੜਾ بارش ਨੂੰ ਬੰਦ ਕਰੇ ਤੇ ਤਾਂ ਕਿ ਲੋਕ ਜਿਹੜਾ ਉਹ ਅੱਛੇ ਤਰੀਕੇ ਨਾਲ ਸਰ ਅਖੀਰ ਤੇ ਅਖੀਰ ਤੇ ਸੰਗਤ ਨੂੰ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ ਮੇਰੀ ਤਾਂ ਸਾਰਿਆਂ ਨੂੰ ਇਹੀ ਮੈਸੇਜ ਆ ਕਿ ਆਪਾਂ ਇਸ ਜਿਹੜੀ ਜਿਹੜੀ ਮਤਲਬ ਮੈਂ ਮੈਂ ਸਮੇਂ ਦਾ ਮਾੜਾ ਸਮਾਂ ਚੱਲ ਰਿਹਾ ਉਹਦੇ ਵਿੱਚ ਆਪਾਂ ਇੱਕ ਦੂਜੇ ਦੀ ਮਦਦ ਕਰੀਏ ਇੱਕ ਦੂਜੇ ਦੇ ਨਾਲ ਖੜੀਏ ਜੇ ਕਿਸੇ ਨੂੰ ਹਰੇ-ਚਾਰੇ ਦੀ ਲੋੜ ਆ ਤਾਂ ਹਰਾ-ਚਾਰਾ ਪਹੁੰਚਾਇਆ ਜਾਵੇ ਜੇ ਕਿਸੇ ਨੂੰ ਖਾਦ ਬਸਤਾਂ ਦੀ ਲੋੜ ਆ ਉਹ ਪਹੁੰਚਾਇਆ ਜਾਵੇ ਔਰ ਜੇ ਕੋਈ ਨਹੀਂ ਪਹੁੰਚਾ ਸਕਦਾ ਉ ਤਰੰਤ ਸਾਡੇ ਨਾਲ ਸੰਪਰਕ ਕਰੇ ਅਸੀਂ ਆਲਰੇਡੀ ਬਫਰ ਸਟਾਕ ਜਿਹੜਾ ਰੱਖਿਆ ਹੋਇਆ ਹੈਗਾ ਜਿੱਥੇ ਵੀ ਲੋੜ ਹੁੰਦੀ ਹੈ ਸਾਡੇ ਐਸਡੀਐਮ ਸਾਹਿਬਾਨ ਖੜੇ ਨੇਗੇ ਲਹਿਰੇ ਤੋਂ ਇਹ ਦੇਖਦੇ ਨੇ ਖੁਦ ਇਹ ਪਹੁੰਚਾ ਰਹੇ ਨੇਗੇ ਅਸੀਂ ਪਹੁੰਚਾ ਰਹੇ ਹਾਂ ਪਰ ਫਿਰ ਵੀ ਜੇ ਕੋਈ ਨੇੜੇ ਹੈਗਾਗਾ ਪਰਿਵਾਰ ਦੇ ਸੋ ਮੈਂ ਸਮਝਦਾ ਇੱਕ ਦੂਜੇ ਦੀ ਮਦਦ ਕਰਨ ਦਾ ਸਮਾਂਗਾ ਨਾ ਕਿ ਕਿਸੇ ਚੀਜ਼ ਨੂੰ ਰਾਜਨੀਤੀ ਕਰਨ ਦਾ ਸਮਾਂ ਨਹੀਂ ਹੈਗਾ ਹੁਣ ਇੱਕ ਦੂਜੇ ਦੀ ਮਦਦ ਕਰਨ ਦਾ ਸਮਾਂ ਹੈ। ਜਿਸ ਕੋਈ ਹੈਲਪ ਨੰਬਰ ਹੈ ਜੋ ਸੰਗਰੂਰ ਡਿਸਟ੍ਰਿਕਟ ਲਈ ਵੀ ਸੰਪਰਕ ਕਰ ਸਕਣ ਜਾਂ ਬਿਲਕੁਲ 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 ਜਿਹੜਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਜਿਹੜਾ ਹੈ ਜ਼ਿਲ੍ਹਾ ਕੰਟਰੋਲ ਰੂਮ ਦਾ ਵੀ ਨੰਬਰ ਹੈ ਐਂਡ ਜਿਹੜਾ ਆਪਣਾ ਸਬ ਡਿਵੀਜ਼ਨ ਦੇ ਜਿਹੜੇ ਨੇ ਐਸਟੀਐਮ ਦਫ਼ਤਰ ਤਸੀ ਇਹ ਜਿਹੜਾ ਸਾਡਾ ਖਨੋਰੀ ਦਾ ਜਿਹੜਾ ਫਲੱਡ ਕੰਟਰੋਲ ਰੂਮ ਹੈ ਉਹਦਾ ਨੰਬਰ ਹੈ ਜੀ 87200 50 297585 ਠੀਕ ਹੈ ਜੀ ਇਸ ਤੇ ਲੋਕ ਸੰਪਰਕ ਕਰ ਸਕਦੇ ਨੇ ਲੋਕ ਸੰਪਰਕ ਕਰ ਸਕਦੇ ਨੇ ਬਿਲਕੁਲ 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 ਐਂਡ ਅਸੀਂ ਪੂਰੇ ਮੁਸਤੈਦ ਆ ਅਸੀਂ ਪੂਰੇ ਅਲਰਟ ਆ ਤੇ ਜੋ ਮੌਜੂਦਾ ਲੈਵਲ ਹੈ 743.7 ਹੈ ਤੇ 748 ਦਾ ਜਿਹੜਾ ਡੇਂਜਰ ਲੈਵਲ ਹੈ ਤੇ ਆਪਾਂ 4.3 ਪੁਆਇੰਟ ਮਾਰਜਿਨ ਸਾਡੇ ਕੋਲ ਹੈਗਾ ਡੇਂਜਰ ਲੈਵਲ ਤੋਂ ਤੇ ਪਿੱਛੋਂ ਦੀ ਜਿਹੜਾ ਕਗਰ ਦਾ ਜੋ ਪਰਸੋਂ ਫਲੋ ਸੀਗਾ ਉਹ ਕਾਫੀ ਘਟ ਗਿਆ ਐਂ ਜਿਹੜੀ ਟੰਗਰਾ ਤੇ ਮਾਰਕੰਡੀ ਤੇ ਜਿਹੜੀਆਂ ਗਲਤੀਆਂ ਨੇ ਸੰਗਰੂਰ ਦੇ ਵਿੱਚ ਘੱਗਰ ਦੇ ਵਿੱਚ ਆ ਕੇ ਤੇ ਟਾਂਗੜਾ ਜੀ ਟਾਂਗਰੀ ਜਿਹੜੀ ਹੈ ਤੇ ਉਥੇ ਥੋੜਾ ਜਿਹਾ ਬ੍ਰੀਚ ਆਨ ਕਰਕੇ ਤੇ ਬ੍ਰੀਚ ਜੋ ਕਿ ਹੁਣ ਤੱਕ ਜੋ ਇਨਫੋਰਮੇਸ਼ਨ ਹੈ 플ੱਗ ਨਹੀਂ ਹੋਇਆ ਪਾਣੀ ਖਿਲਰ ਗਿਆ ਪਾਣੀ ਹੌਲੀ ਹੋ ਗਿਆ ਸਲੋ ਹੋ ਗਿਆ ਕੱਟ ਗਿਆ ਸੋ ਉਹਦੇ ਕਰਕੇ ਫਿਲਹਾਲ ਹਾਲਾਤ ਜਿਹੜੇ ਨੇ ਕਾਬੂ 'ਚ ਨੇ ਤੇ ਕੱਲ ਤੇ ਪਰਸੋਂ ਜਿਹੜਾ ਬੀਤ ਗਏ ਨੇ ਤੇ ਜਿਹੜੇ 2023 ਦੇ ਵਿੱਚ 15 ਪੁਆਇੰਟਾਂ ਤੇ ਬ੍ਰੀਚ ਆਈ ਸੀ ਉਥੇ ਅਸੀਂ ਜਿਹੜੇ ਸੈਂਡ ਬੈਗ ਨੇ ਉਹ ਸਾਰੇ ਪਰਵਾ ਕੇ ਤੇ ਉਥੇ ਸਟਰੈਂਥਨਿੰਗ ਜਿਹੜੀ ਹੈ ਆਲਰੇਡੀ ਆਪਾਂ ਕਰਵਾਤੀ ਹੈ ਆਮ ਤੌਰ ਤੇ ਜਿਹੜਾ ਇਤਿਹਾਸ ਹੈ ਉਹ ਮੁੜ ਪਰਤ ਕੇ ਆਉਂਦਾ ਤੇ ਐਸੇ ਕਰਕੇ ਕਿਉਂਕਿ ਜਿਹੜੇ ਬ੍ਰੀਚ ਜਿੱਥੋਂ ਹੁੰਦੇ ਰਹੇ ਨੇ ਹਿਸਟੋਰੀਕਲੀ ਇਤਿਹਾਸਿਕ ਤੌਰ ਤੇ ਉਥੇ ਬ੍ਰੀਚ ਹੁੰਦੇ ਨੇ ਸੋ ਐਸੇ ਕਰਕੇ ਜਿਹੜੇ 15 ਪੁਆਇੰਟ ਸੀਗੇ ਜਿੱਥੇ ਬ੍ਰੀਚ ਹੋਇਆ ਸੀ 2023 ਦੇ ਵਿੱਚ ਅਸੀਂ ਅੱਗੇ ਸਟਰੈਂਥਨ ਕਰਾ ਚੁੱਕੇ ਹਾਂ ਸੋ ਫਿਲਹਾਲ ਜਿਹੜੀ ਸਥਿਤੀ ਹੈ ਉਹ ਕਾਬੂ ਹੇਠ ਹੈ ਬਟ ਅਸੀਂ ਪੂਰਾ ਪੂਰਾ ਜਿਹੜਾ ਵਾਚ ਜਿਹੜਾ ਬਣਾ ਕੇ ਰੱਖੇ ਹੋਏ ਜਿਹੜੇ ਕਿਹੜੇ ਪਿੰਡ ਜਿਹੜੇ ਨਜ਼ਦੀਕ ਲੱਗਦੇ ਤੁਹਾਨੂੰ ਲੱਗਦਾ ਵੀ ਇੱਥੇ ਖਤਰਾ ਪੈਦਾ ਹੋ ਸਕਦਾ ਲੋਕਾਂ ਨੂੰ ਕਿਸ ਤਰੀਕੇ ਨਾਲ ਅਲਰਟ ਕਰੋਗੇ ਵੀ ਉਹ ਕੀ ਸੀ ਚੀਜ਼ ਦਾ ਧਿਆਨ ਰੱਖਣਾ ਨਹੀਂ ਫਿਲਹਾਲ ਤੇ ਇਦਾਂ ਹੀ ਹੈ ਕਿ ਅਲਟੀਮੇਟਲੀ ਲੋਕੀ ਜਿਹੜੇ ਨੇ ਆਪਣਾ ਉੱਥੇ ਆਣਾ ਜਾਣਾ ਜਿਹੜਾ ਹੈ ਉਹ ਬੰਦ ਕਰਨ ਐਂਡ ਜਿਹੜੇ ਲੋ ਲਾਈਨ ਏਰੀਆਜ਼ ਨੇ ਜਦ ਕਦੀ ਸਾਨੂੰ ਲੱਗੇਗਾ ਤੇ ਅਸੀਂ ਉੱਥੇ ਰੈਡ ਅਲਰਟ ਜਿਹੜਾ ਹੈ ਉਹ ਜਾਰੀ ਕਰਾਂਗੇ ਬਟ ਫਿਲਹਾਲ ਅਸੀਂ ਕੀਤਾ ਨਹੀਂ ਹੈ ਕਿ ਉੱਥੇ ਜਿਹੜੇ ਜਿਹੜੇ ਲੋ ਲਾਈਨ ਏਰੀਆ ਨੇ ਲੋਕੀ ਆਪਣਾ ਜਿਹੜਾ ਹੈ ਉਥੋਂ ਦੀ ਬਸਾ ਜਿਹੜਾ ਛੱਡ ਦੇ ਬਟ ਫਿਲਹਾਲ ਜਿਹੜੇ ਕਗਰ ਤੇ ਕ ਬਿਲਕੁਲ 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 ਕੋਈ ਮੁਸ਼ਕਲ ਨਹੀਂ ਹੈ ਪੂਰੀ ਦੀ ਪੂਰੀ ਰਿਪੋਰਟ ਹੈ ਐਂਡ ਐਕਸੀਅਨ ਬੂਟਾ ਸਿੰਘ ਜਿਹੜੇ ਨੇ ਇਹਨਾਂ ਨੂੰ ਪਰਸੋਂ ਜਿਹੜਾ ਸੀਗਾ 2 ਲੱਖ ਜਿਹੜੇ ਬੈਗ ਨੇ ਉਹ ਵਾਧੂ ਜਿਹੜਾ ਅਸੀਂ ਲੈ ਕੇ ਦੇ ਦਿੱਤੇ ਸੀਗੇ ਜੋ ਸਾਡੇ ਕੋਲ 1 ਲੱਖ ਬੈਗ ਪਏ ਹੋਏ ਸੀਗੇ ਉਸ ਤੋਂ ਇਲਾਵਾ ਐਸੇ ਕਰਕੇ ਕਿ ਆਪਾਂ ਸਟਰੈਂਥਿੰਗ ਜਿਹੜੀ ਹੈ ਉਹ ਕਰੀਏ ਤੇ ਆਪਾਂ ਪੈਸੇ ਦੀ ਕੋਈ ਕਿਲਤ ਨਹੀਂ ਹੈ ਐਂਡ ਬਿਲਕੁਲ ਸਾਡੇ ਕੋਲ ਲੱਗੇ ਹੋਏ ਆ ਚੁਸਤ ਰੋਸਤਾ ਸਤੇ ਵੀ ਬਾਰਿਸ਼ ਹੋਰੀ ਹੈ ਅਗਲੇ ਦੋ ਦਿਨ ਵੀ ਬਾਰਿਸ਼ ਦਸੀ ਹੈ ਉਹਦੇ ਨਾਲ ਤੁਹਾਨੂੰ ਕੀ ਲੱਗਦਾ ਕਿੰਨੇ ਖਤਰਾ ਹੈ ਹਾਂ ਉਹਦੇ ਕਰਕੇ ਸਿਚੁਏਸ਼ਨ ਥੋੜੀ ਜਿਹੜੀ ਹੈਲਰਮਿੰਗ ਹੈ ਬਟ ਫਿਲਹਾਲ ਹਜੇ ਅੰਦਰ ਕੰਟਰੋਲ ਹੈ ਲੈਵਲ ਜਿਹੜਾ 743.7 ਹੈ ਜਦ 745 ਤੱਕ ਆ ਜਾਏਗਾ ਤੇ ਅਸੀਂ ਉਤੋਂ ਦੀ ਹੀ ਜਿਹੜਾ ਫੋਰਟਲਾਈਨ ਸਾਈਡ ਤੇ ਖੜੀ ਹੋਈ ਹੈ ਤੇ ਉਹਦੇ ਰਾਹੀਂ ਆਪਾਂ ਉਤੋਂ ਹੀ ਚੱਕਾਂਗੇ ਸੋ ਜਿੱਦਾਂ ਥੋੜਾ ਜਿਹਾ ਲੈਵਲ ਦੇ ਵਿੱਚ ਵਾਧਾ ਹੁੰਦਾ ਅਸੀਂ ਬੁੱਢੀ ਕਲੀਅਰ ਕਰ